ਭਾਰਤ ਸਰਕਾਰ ਤੋਂ ਮਾਨਤਾ ਪ੍ਰਾਪਤ ਤਹਿਲਕਾ ਪੰਜਾਬ ਦੇ ਇਸ web T V news channel Tehelka Punjab network ਵਿੱਚ ਤੁਹਾਡਾ ਸਵਾਗਤ ਹੈ ਤੇ ਮੈਂ ਤੁਹਾਡੀ ਹੋਸਟ ਤਨੂ ਪੇਸ਼ ਹਾਂ ਅੱਜ ਦੀ ਇੱਕ ਖਾਸ ਖਬਰ ਲੈ ਕੇ। ਖਬਰ ਵੱਲ ਵਧਣ ਤੋਂ ਪਹਿਲਾਂ ਜਿਨ੍ਹਾਂ ਨੇ ਅਜੇ ਤੱਕ ਸਾਡੇ YouTube channel ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਨਹੀਂ ਕੀਤਾ, ਪਹਿਲਾਂ ਉਹ ਕਰੋ ਤੇ ਫਿਰ ਨਾਲ ਹੀ ਘੰਟੀ ਦੇ ਨਿਸ਼ਾਨ ਨੂੰ ਵੀ ਦਬਾ ਦਿਓ। ਤੇ ਮੈਂ ਤੁਹਾਨੂੰ ਲੈ ਚਲਦੀ ਹਾਂ ਅੱਜ ਦੀ ਇਸ ਖਾਸ ਖਬਰ ਵੱਲ।
ਇਹ ਜੀ ਅ, ਸਾਡੀ ਕ੍ਰਾਈਮ ਬ੍ਰਾਂਚ ਨੇ ਸੀਪੀ ਸਾਹਿਬ ਦੀ ਦਿਸ਼ਾ ਨਿਰਦੇਸ਼ਾਂ ਤੇ ਇੱਕ ਜਿਹੜੀ ਮੁਹਿੰਮ ਛੇੜੀ ਹੋਈ ਸੀਗੀ ਔਰ ਸਪੈਸ਼ਲ ਆਪਰੇਸ਼ਨ ਲਾਂਚ ਕੀਤੇ ਸੀ, ਉਹਦੇ ਤਹਿਤ ਅਰਲੀ ਮਾਰਨਿੰਗ ਆਪਰੇਸ਼ਨ ਚੱਲ ਰਿਹਾ ਸੀ, ਜਿਸ ਦੇ ਵਿੱਚ ਇੱਕ ਇਨਪੁਟ ਆਈ ਕਿ ਇੱਕ ਲੜਕਾ ਹੈ ਜਿਹੜਾ ਕਿ ਦੇਸੀ ਕੱਟੇ ਵੇਚਣ ਵਾਸਤੇ ਨਿਕਲਿਆ ਹੈ ਕਿਸੇ ਪਾਸੇ ਨੂੰ ਤੇ ਵੇਟ ਕਰ ਰਿਹਾ ਕਿਸੇ ਦੀ ਜਿਹਨਾਂ ਨੂੰ ਵੇਚਣਾ ਹੈ। ਤੋਂ ਇਨਫੋਰਮੇਸ਼ਨ ਨੂੰ ਡਿਵੈਲਪ ਕਰਦੇ ਹੋਏ ਇਹਨਾਂ ਨੇ ਉਸ ਲੜਕੇ ਨੂੰ ਕਾਬੂ ਕੀਤਾ, who is juvenile, ਸਤਾਰਾਂ ਸਾਲ ਦਾ ਹੈ ਔਰ ਹਰਜਿੰਦਰ ਸਿੰਘ ਉਹਦਾ ਨਾਮ ਹੈ, ਔਰ ਉਹਦੇ ਕੋਲੋਂ ਦਸ ਕੱਟੇ ਬਰਾਮਦ ਕੀਤੇ ਆ, ਜਿਹੜੀ ਕਿ ਇੱਕ ਵੱਡੀ ਰਿਕਵਰੀ ਹੈ, ਔਰ ਉਹ ਸਮਾਨ ਬਰਾਮਦ ਕੀਤਾ ਜਿਹਦੇ ਨਾਲ ਉਹ ਇਹਦੀ ਮੈਨੂਫੈਕਚਰਿੰਗ ਕਰ ਰਿਹਾ ਸੀ ਉਹਦੇ ਬੈਗ ਦੇ ਵਿੱਚ।
ਕਿੱਥੋਂ ਦੀ ਆਪਣਾ ਚੰਗੇ ਲੈ ਕੇ ਆਇਆ?
ਇਹ ਆਪ ਬਣਾਏ ਨੇ, ਲੈ ਕੇ ਨਹੀਂ ਆਏ।
ਆਪ ਬਣਾਏ? ਕਿੱਥੇ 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 ਰਹਿਣ ਵਾਲਾ ਕਿੱਥੇ?
ਹਾਂਜੀ ਹਾਂਜੀ ਆਪ ਬਣਾਏ, ਘਰ ਦੇ ਵਿੱਚ ਹੀ, ਜਿੱਥੇ ਵੀ ਇਹ।
ਰਹਿਣ ਵਾਲਾ ਕਿੱਥੇ ਦਾ?
ਹਾਂਜੀ, ਰਹਿਣ ਵਾਲਾ ਜਲੰਧਰ ਦਾ ਹੀ ਹੈ।
ਰਹਿਣ ਵਾਲਾ ਜਲੰਧਰ
ਇਹਦਾ ਹੈਗਾ ਐਡਰੈਸ ਜੀ ਮੁਹੱਲਾ ਕੋਟ ਮੁਹੱਲਾ,
ਕੋਟ ਮਹੱਲਾ ਕਿੱਥੇ ਕਰਦੇ ਹੁੰਦਾ?
ਇਹ ਚੁਗੱਟੀ ਵਾਲਾ ਕੋਟ ਵਾਲਾ
ਡਿਵੀਜ਼ਨ ਪੰਜ।
ਡਿਵੀਜ਼ਨ ਪੰਜ ਵਿੱਚ।
ਡਿਵੀਜ਼ਨ ਪੰਜ।
ਹਾਂਜੀ, ਘਾਹ ਮੰਡੀ ਚੌਂਕ ਦੇ ਲਾਗੇ ਇਹ ਬਰਾਮਦ ਹੋਇਆ।
ਤੇ ਹੁਣ ਫੜਿਆ ਕਿੱਥੇ ਗਿਆ? ਕੰਮ ਦੇ ਚੌਂਕ। ਤੇ ਪ- ਪਰਚਾ ਕਿੱਥੇ? ਪੰਜ ਨੰਬਰ।
ਪੰਜ ਨੰਬਰ ਚ। ਪੰਜ ਨੰਬਰ।
ਪੰਜ।
ਤੇ ਕਿੰਨੇ ਸਮੇਂ ਤੋਂ ਲੱਗਾ ਕੁਝ ਇਨਵੈਸਟੀਗੇਸ਼ਨ, ਕਿੰਨੇ ਸਮੇਂ ਤੋਂ ਕਰ ਰਿਹਾ ਸੀ?
ਹਾਂਜੀ, ਇਨਵੈਸਟੀਗੇਸ਼ਨ ਅੱਜ ਮਾਰਨਿੰਗ 'ਚ ਹੀ ਪਕੜਿਆ।
ਸਰ, ਹੁਣ ਤੱਕ ਪਤਾ
ਪ੍ਰਾਇਮਰੀ ਪ੍ਰਾਇਮਰੀ
ਨਹੀਂ, ਤੁਸੀਂ
ਲੱਗਾ ਕਿੰਨੇ ਕੱਟੇ ਬਣਾ ਕੇ ਕਿੰਨੇ
ਇਨਵੈਸਟੀਗੇਸ਼ਨ ਕੁਝ?
ਹਾਂਜੀ, ਹੁਣ ਇਨਵੈਸਟੀਗੇਸ਼ਨ ਚ ਆਏਗਾ ਡੈਫੀਨਿਟਲੀ, ਨਹੀਂ ਵਿੱਚ ਤਾਂ ਹੋਣਗੇ, ਉਹ ਹੁਣ ਸਾਰੇ ਦੇਖਾਂਗੇ ਕਿੱਥੇ ਕਿੱਥੇ ਵੇਚੇ।
ਵਿੱਚ, ਕਿੰਨੇ ਕੱਟੇ ਬਣਾ ਕੇ ਕਿੰਨੇ ਵਿੱਚ?
ਕੋਈ ਕ੍ਰਿਮੀਨਲ ਬੈਕਗ੍ਰਾਉਂਡ?
ਇਹ ਤਰ੍ਹਾਂ ਕੋਈ ਇਹਦੇ ਕੋਲ ਮਸ਼ੀਨੀ ਮਸ਼ੀਨਰੀ ਕੋਈ?
ਹਾਂਜੀ ਹਾਂਜੀ ਮਸ਼ੀਨਰੀ ਰਿਕਵਰ ਹੋਈ ਹੈ ਜੀ ਇਹਦੇ ਕੋਲੋਂ। ਇਹਦੇ ਕੋਲੋਂ ਲੋਹਾ ਕਟਰ ਰਿਕਵਰ ਹੋਇਆ ਹੈ, ਡਰਿਲ ਮਸ਼ੀਨ ਰਿਕਵਰ ਹੋਈ ਹੈ ਜਿਹਦੇ ਨਾਲ ਇਹ ਤਿਆਰ ਕਰਦਾ ਸੀ।
ਉਹ ਸਮਾਨ ਕਿੱਥੋਂ ਲੈ ਕੇ ਆਇਆ? ਉਹ ਸਮਾਨ ਕਿਸੇ ਹੋਰ ਕੰਮ 'ਚ ਵੀ ਕੰਮ ਆਉਂਦਾ ਇੱਥੇ?
ਉਹ ਤਾਂ ਵੈਸੇ ਰੂਟੀਨ 'ਚ ਵੀ ਲੋਕ ਯੂਜ਼ ਕਰਦੇ ਨੇ।
ਐਨੇ
ਆਇਰਨ ਕਟਰ ਤਾਂ ਆਮ ਲੋਕ ਜਿਹੜੇ ਵਰਕਸ਼ਾਪ ਤੇ ਕੰਮ ਕਰਦੇ ਆ, ਵੈਲਡਰ ਹੈ, ਕੋਈ ਹੋਰ ਹੈ, ਉਹ ਯੂਜ਼ ਕਰਦੇ ਆ।
ਤੇ ਨਾਲ ਬਰੂਦ ਬਰੂਦ ਵਗੈਰਾ ਵੀ ਕੁਝ ਬਣਾਉਂਦਾ ਸੀ?
ਨਹੀਂ, ਹਾਲੇ ਉਹ ਬਰੂਦ ਬਣਾਉਣ ਦਾ ਕੋਈ ਸਾਹਮਣੇ ਨਹੀਂ ਆਇਆ, ਹੁਣ ਤਫਤੀਸ਼ ਚੱਲੇਗੀ ਫਿਰ ਪਤਾ ਲੱਗੇਗਾ।
ਪਹਿਲਾਂ ਦੇਸੀ ਕੱਟਾ ਹੀ ਬਣਾਉਂਦਾ ਸੀ।
ਨਹੀਂ, ਇਹਨੇ ਕਿਤੇ ਇੰਜੀਨੀਅਰ ਕੀਤੀ ਹੈ ਕੱਟੇ ਬਣਾਉਣ ਦੀ ਜਾਂ
ਨਾ ਨਾ, ਕੁਛ ਨਹੀਂ, ਦਸਵੀਂ ਪਾਸ। ਅੱਛਾ।
ਸਿੱਖਿਆ ਕਿੱਥੋਂ ਹੈ?
Social media.
Social media.
ਆਪ ਹੀ ਬਣਾਉਂਦਾ ਸੀ ਜਾਂ ਹੋਰ ਕੋਈ ਗਰੁੱਪ ਮੈਂਬਰ ਵੀ ਹੈਗੇ ਉਹਦੇ ਗੈਂਗ ਹੀ ਪੂਰੀ?
ਨਹੀਂ, ਆਪ ਹੀ ਬਣਾਉਂਦਾ ਸੀ, ਇਕੱਲਾ ਹੀ।
ਇਕੱਲਾ ਹੀ ਹੈ ਉਹ?
ਹੁਣ ਪਤਾ ਲੱਗ
ਫੈਮਿਲੀ ਮੈਂਬਰਸ ਕੋਈ ਅੱਛੇ ਕੋਈ ਸ਼ਾਮਿਲ ਸ਼ਮੂਲੀਅਤ, ਕੋਈ ਫੈਮਿਲੀ ਮੈਂਬਰਸ ਦੀ ਕੋਈ ਸ਼ਮੂਲੀਅਤ?
ਠੀਕ ਹੈ। ਹਾਂਜੀ, ਨਹੀਂ, ਹਾਲੇ ਤੱਕ ਤਾਂ ਸਾਹਮਣੇ ਨਹੀਂ ਹੈ, ਬਾਕੀ ਤਫਤੀਸ਼ 'ਚ ਪਤਾ ਲੱਗੇਗਾ ਹੁਣ ਵੀ ਕੀ ਕਰ ਰਿਹਾ ਸੀ, ਕਿੱਥੇ, ਕਿਵੇਂ ਕਿਵੇਂ ਕਰ ਰਿਹਾ
ਸਤਾਰਾਂ ਸਾਲ ਦਾ ਹੈ।
ਘਰੇ ਘਰੇ
ਸੀ, ਕਿਉਂਕਿ ਮਾਰਨਿੰਗ ਅਰਲੀ ਮਾਰਨਿੰਗ ਅਸੀਂ ਇਹਨੂੰ ਗ੍ਰਿਫਤਾਰ ਕੀਤਾ।
ਕਿਆ ਇਹ ਘਰੇ ਬਣਾਉਂਦਾ ਸੀ ਜਾਂ ਬਾਹਰ ਉਹਨੇ ਦੁਕਾਨ ਲਿੱਤੀ ਹੋਈ ਸੀ?
ਉਹ ਨਹੀਂ, ਫਿਲਹਾਲ ਤਾਂ ਇਹੀ ਹੈ ਲੱਗ ਰਿਹਾ ਵੀ ਘਰੇ ਬਣਾਉਂਦਾ ਸੀ ਜਾਂ ਕਿਤੇ ਲੁੱਕ ਕੇ ਬਣਾਉਂਦਾ ਹੋਏਗਾ। ਜੇ ਘਰ 'ਚ ਪਤਾ ਲੱਗ ਜਾਂਦਾ ਸ਼ਾਇਦ ਉਹ ਵੀ ਕੋਈ ਰੋਕਦਾ, ਉਹਨੂੰ ਪਤਾ ਨਹੀਂ ਹੈ, ਪਰ ਉਹ ਹੁਣ ਸਾਰਾ ਕੁਝ ਤਫਤੀਸ਼ 'ਚ ਆਏਗਾ।
ਨਹੀਂ, ਸਤਾਰਾਂ ਸਾਲ ਦਾ ਹੈ। ਸਤਾਰਾਂ ਸਾਲ ਦਾ, ਇਹਨਾਂ ਚੀਜ਼ਾਂ ਕਿੱਥੋਂ ਦਿਮਾਗ ਆ ਗਿਆ ਇਹਨਾਂ ਚੀਜ਼ ਬਣਾਉਂਦਾ ਕੋਈ ਚੀਜ਼?
ਇੱਕ ਸਾਲ ਤੋਂ ਇਹ ਕਹਿੰਦਾ ਮੈਂ ਬਣਾ ਰਿਹਾ ਸੀ।
ਇੱਕ ਸਾਲ
ਅੱਛਾ,
ਇੱਕ ਸਾਲ ਤੋਂ ਬਣਾ ਰਿਹਾ, ਹੁਣ ਤੱਕ ਕਿੰਨੇ ਇਸ ਦੇ ਬਾਰੇ ਤਾਂ ਪਤਾ ਹੀ ਹੋਵੇ।
ਅਜੇ ਨਹੀਂ ਪਤਾ, ਹਾਲੇ ਡਿਟੇਲ ਆਏਗੀ ਹੁਣ ਵੀ ਕਿੱਥੇ ਕਿੱਥੇ ਵੇਚਿਆ, ਕਿਹਨੂੰ ਵੇਚਿਆ, ਉਹਨੂੰ
ਨਹੀਂ, ਉਹਨੇ ਕੋਈ ਦਿਮਾਗ 'ਚ ਕੋਈ ਤਾਂ ਚੀਜ਼ ਆਈ ਕਿ ਜਿਹੜੀ ਇਹ ਚੀਜ਼ ਬਣਾਉਣ ਲੱਗ ਪਿਆ?
ਪਤਾ ਨਹੀਂ, ਉਹ ਵੀ ਦੇਖਦੇ ਹਾਂ, ਕਿਉਂਕਿ ਜੁਵੇਨਾਈਲ ਹੈ, ਕਿਉਂ ਇਹਦੇ ਦਿਮਾਗ 'ਚ ਇਸ ਤਰ੍ਹਾਂ ਦਾ ਪ੍ਰੈਸ਼ਰ ਸੀਗਾ, ਹੋ ਸਕਦਾ ਤਫਤੀਸ਼ ਆਏਗਾ।
ਕੋਈ ਫਿਲਮ ਫੁਲਮ ਕੋਈ ਦੇਖੀ ਹੋਵੇ, ਕੋਈ ਇਹੋ ਜਿਹੀ ਗੱਲਬਾਤ? ਹਲੇ ਕੋਈ ਹੈ ਨਹੀਂ।
ਹਾਲੇ ਤਾਂ ਮਾਰਨਿੰਗ ਟੈਸਟ ਕੀਤਾ, ਹਾਲੇ ਤਾਂ ਅਸੀਂ ਆਪਣੀ ਪੇਪਰ ਵਰਕ ਕਰ ਰਹੇ।
ਸਪਲਾਈ ਲੋਕਲ ਦਿੰਦਾ ਸੀ ਜਾਂ ਬਾਹਰ ਵੀ ਭੇਜਦਾ ਸੀ ਕਿਤੇ? ਸਪਲਾਈ ਲੋਕਲ ਦਿੰਦਾ ਸੀ, ਬਾਹਰ ਵੀ?
ਉਹ ਵੀ ਹੁਣ ਆਏਗਾ ਜੀ, ਲੋਕਲ ਕਿਹਨੂੰ ਵੇਚਦਾ।
ਕੋਈ ਗੈਂਗਸਟਰ ਲਿੰਕ ਹੈਗਾ?
ਗੈਂ ਸਰ, ਗੈਂਗਸਟਰਾਂ ਦੇ ਨਾਲ ਲਿੰਕ ਸੀ ਕਿੱਦਾਂ?
ਨਹੀਂ, ਅਜੇ ਐਸਟੈਬਲਿਸ਼ ਨਹੀਂ ਹੋਇਆ ਨਾ, ਕੋਈ ਨਹੀਂ।
ਪੁਰਾਣਾ ਕੋਈ ਕ੍ਰਿਮੀਨਲ ਰਿਕਾਰਡ?
ਹੁਣ ਲੈ
ਸਾਰਾ ਤੁਸੀਂ ਤਾਂ ਦੱਸੋ ਤੇ ਅਸੀਂ ਸਾਰਾ ਡਿਟੇਲ ਦੱਸ ਦਿਆ ਕਰੋ ਸਰ। ਸਰ, ਅੱਜ ਦੀ ਜੋ ਪ੍ਰੈਸ ਕਾਨਫਰੰਸ ਹੈ ਉਸ ਦੇ ਬਾਰੇ ਦਾ।
ਇਹ ਜੀ ਇੱਕ ਸਾਡੀ ਕ੍ਰਾਈਮ ਬ੍ਰਾਂਚ ਨੇ ਸੀਪੀ ਸਾਹਿਬ ਦੇ ਨਿਰਦੇਸ਼ਾਂ ਤੇ ਸਪੈਸ਼ਲ ਆਪਰੇਸ਼ਨ ਲਾਂਚ ਕੀਤੇ ਜੀ, ਜਿਸ ਤਹਿਤ ਮਾਰਨਿੰਗ ਦੇ ਵਿੱਚ ਸਾਡੀਆਂ ਦੋ ਪਾਰਟੀਆਂ ਜਿਹੜੀਆਂ ਉਹ ਏਰੀਆ ਦੇ ਵਿੱਚ ਨਿਕਲੀਆਂ ਹੋਈਆਂ ਸੀ ਟੂ ਨੈਬ ਦਾ ਕਲਪ੍ਰਿਟ। ਇੱਕ ਇਨਫੋਰਮੇਸ਼ਨ ਆਈ ਜਿਸ ਨੂੰ ਡਿਵੈਲਪ ਕਰਦੇ ਹੋਏ ਇੱਕ ਇੰਡੀਵਿਜੂਅਲ ਨਾਬਾਲਿਗ ਲੜਕਾ ਹੈਗਾ ਸਤਾਰਾਂ ਸਾਢੇ ਸਤਾਰਾਂ ਸਾਲ ਦਾ, ਉਹਨੂੰ ਗ੍ਰਿਫਤਾਰ ਕੀਤਾ ਗਿਆ, ਜਿਹਦੇ ਕੋਲੋਂ ਦਸ ਦੇਸੀ ਕੱਟੇ ਬਰਾਮਦ ਹੋਏ ਆ, ਜਿਹੜੇ ਕਿ ਸਰਪ੍ਰਾਈਜ਼ਿੰਗ ਇਹ ਹੈ ਵੀ ਉਹਨੇ ਖੁਦ ਬਣਾਏ ਹੋਏ ਆ ਜੋ ਕਲੇਮ ਕਰਦਾ। ਨਾਲ ਜਿਹਦੇ ਨਾਲ ਉਹ ਬਣਾਉਂਦਾ ਸੀਗਾ ਉਹ ਲੋਹਾ ਕਟਰ ਐਂਡ ਡਰਿਲ ਮਸ਼ੀਨ ਵੀ ਨਾਲ ਬਰਾਮਦ ਹੋਈ।
ਸਰ, ਇਹ ਕਦੋਂ ਤੋਂ ਬਣਾ ਰਿਹਾ ਸੀ?
ਇਹ ਕਰੀਬ ਗਿਆਰਾਂ ਕੁ ਮਹੀਨੇ ਤੋਂ ਬਣਾ ਰਿਹਾ।
ਸਰ, ਕਿਹੜੀ ਜਗ੍ਹਾ ਤੇ ਬਣਾ ਰਿਹਾ ਸੀ? ਕਿੱਥੋਂ ਪੁਲਿਸ ਨੇ ਰਾਉਂਡ ਅਪ ਕੀਤਾ?
ਅਸੀਂ ਉਹਨੂੰ ਰਾਉਂਡ ਅਪ ਕੀਤਾ ਜੀ, ਘਾਹ ਮੰਡੀ ਚੌਂਕ ਦੇ ਲਾਗੇ ਗਰਾਊਂਡ ਸੀ, ਉੱਥੇ ਬੈਗ ਦੇ ਵਿੱਚ ਰੱਖ ਕੇ ਬੈਠਾ ਹੋਇਆ ਸੀਗਾ, ਸ਼ਾਇਦ ਕਿਸੇ ਦੀ ਵੇਟ ਕਰ ਰਿਹਾ ਸੀ।
ਸਰ, ਇਹ ਕਿਸੇ ਗੈਂਗ ਦੇ ਨਾਲ ਹੈ? ਗੈਂਗ ਇਹਨੂੰ ਕਹਿੰਦੀ ਹੈ ਵੀ?
ਫਿਲਹਾਲ ਇਹ ਇਕੱਲਾ ਹੀ ਹੈ ਜੀ, ਮਾਰਨਿੰਗ 'ਚ ਅਰੈਸਟ ਕੀਤਾ, ਇਸ ਕਰਕੇ ਤਫਤੀਸ਼ ਜਾਰੀ ਹੈ। ਹੁਣ ਸਾਰੀ ਡਿਟੇਲ ਜਿਹੜੀ ਹੈ ਤਫਤੀਸ਼ ਆਏਗੀ, ਫਿਰ ਤੁਹਾਨੂੰ ਦੱਸਾਂਗੇ।
ਕੀ ਇਹ ਫੈਕਟਰੀ 'ਚ ਬਣਾਉਂਦਾ ਸੀ ਜਾਂ ਆਪ ਘਰੇ ਬਹਿ ਕੇ?
ਨਹੀਂ, ਬਣਾਉਂਦਾ ਤੇ ਆਪ ਹੀ ਸੀ, ਕਿਸ ਜਗ੍ਹਾ ਤੇ ਬਣਾਉਂਦਾ ਸੀ ਉਹ ਵੈਰੀਫਾਈ ਕਰਕੇ ਫਿਰ ਤੁਹਾਨੂੰ ਦੱਸਾਂਗੇ।
ਕੰਮ ਕੀ ਕਰਦਾ ਸੀ? ਹੋਰ ਕੋਈ ਕੰਮ ਕਰਦਾ ਸੀ?
ਹਾਲੇ ਦਸਵੀਂ ਪਾਸ ਕੀਤੀ ਸੀਗੀ, ਇਹਨੇ ਕੋਈ ਕੰਮ ਨਹੀਂ ਕਰਦਾ।
ਸਰ, ਇਹਦੇ ਦਿਮਾਗ ਕਿੱਦਾਂ ਆਇਆ ਹਾਂ ਵੀ ਮੈਂ ਦੇਸੀ ਕੱਟੇ ਬਣਾ ਕੇ ਕਿਹੜੀ ਸਪਲਾਈ ਕਰਾਂ?
ਇਹ ਜੋ ਹਾਲੇ ਤੱਕ ਦੀ ਇਨਫੋਰਮੇਸ਼ਨ ਆਈ ਹੈ ਕਿ ਇਹ ਸੋਸ਼ਲ ਮੀਡੀਆ ਦੇ ਉੱਤੋਂ ਇਹਨੇ ਸਿੱਖਿਆ ਕੰਮ ਥੋੜਾ ਬਹੁਤ।
ਸਰ, ਦੇਸੀ ਕੱਟੇ ਤੋਂ ਇਲਾਵਾ ਹੋਰ ਕਿਹੜਾ ਕਿਹੜੇ ਸਮਾਨ ਬਰਾਮਦ ਹੋਏ, ਕੋਈ ਮਸ਼ੀਨਰੀ ਵਗੈਰਾ ਜਾਂ ਕੋਈ?
ਇਹਦੇ ਕੋਲ ਡਰਿਲ ਮਸ਼ੀਨ ਹੈ ਤੇ ਲੋਹਾ ਕਟਰ ਦੀ ਮਸ਼ੀਨ ਹੈ।
ਸਰ, ਇਹ ਪਤਾ ਲੱਗਿਆ ਇਹਦੇ ਨਾਲ ਹੋਰ ਵੀ ਕੋਈ ਲੋਕ ਕੰਮ ਕਰਦੇ ਨੇ?
ਨਹੀਂ, ਹਜੇ ਨਹੀਂ, ਹਜੇ ਤਫਤੀਸ਼ ਚੱਲ ਰਹੀ ਹੈ ਜੀ, ਡਿਟੇਲ ਸਾਰੀਆਂ ਬਾਅਦ ਚੋਂ ਆਉਣਗੀਆਂ।
ਇੱਥੇ ਮੈਂ- ਪੁਰਾਣੇ ਮਾਮਲੇ ਵੀ ਹੈ ਕੋਈ?
ਨਾ, ਕੋਈ ਮਾਮਲਾ ਨਹੀਂ ਹੈ ਜੀ, ਫਸਟ ਟਾਈਮ।
ਠੀਕ ਹੈ ਸਰ।
Thank you.
Thank you.
ਚਲੋ ਆਓ।
ਜਿਨ੍ਹਾਂ ਅਜੇ ਤੱਕ ਸਾਡੇ ਇਸ YouTube channel ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਨਹੀਂ ਕੀਤਾ, ਪਹਿਲਾਂ ਉਹ ਕਰੋ ਤੇ ਫਿਰ ਨਾਲ ਹੀ ਘੰਟੀ ਦੇ ਨਿਸ਼ਾਨ ਨੂੰ ਵੀ ਦਬਾ ਦਿਓ। ਖਬਰਾਂ ਦੇ ਇਸ਼ਤਿਹਾਰ ਦੇਣ ਲਈ ਸਾਡੇ ਸਕਰੀਨ ਤੇ ਦਿੱਤੇ ਨੰਬਰਾਂ ਤੇ ਸੰਪਰਕ ਕਰੋ। ਇਸ ਦੇ ਨਾਲ ਹੀ ਸਾਡੀ ਅੱਜ ਦੀ ਇਹ ਖਬਰ ਖਤਮ ਹੁੰਦੀ ਹੈ ਤੇ ਫਿਰ ਜਲਦ ਹੀ ਮਿਲਾਂਗੇ ਇੱਕ ਹੋਰ ਨਵੀਂ ਖਬਰ ਦੇ ਨਾਲ। ਤੁਸੀਂ ਦੇਖਦੇ ਰਹੋ ਸਾਡਾ ਇਹ YouTube channel Tehelka Punjab network. ਸਾਡੀ ਇਸ ਖਬਰ ਨੂੰ ਆਖਿਰ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ।